ਕੌਰ ਦੇ ਕਤਲ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਜਿੱਥੇ ਅਨੇਕਾਂ ਵੀਡੀਓਜ਼ ਪਾਈਆਂ ਜਾ ਰਹੀਆਂ ਨੇ, ਉੱਥੇ ਹੀ ਲਗਾਤਾਰ ਦੇਖਿਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਦੇ ਵੱਲੋਂ ਇਹ ਲਹਿਰ ਚਲਾ ਦਿੱਤੀ ਗਈ ਹੈ। ਇਹ ਸਾਡਾ ਨਹੀਂ ਕਹਿਣਾ, ਇਹ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਇੱਕ ਲਹਿਰ ਚਲਾ ਦਿੱਤੀ, ਜਿਸ ਤੋਂ ਬਾਅਦ ਹੁਣ ਇੰਸਟਾਗ੍ਰਾਮ ਕੁਈਨਜ਼ ਨੂੰ ਜਿੱਥੇ ਖੌਫ ਪੈਦਾ ਹੋ ਰਿਹਾ, ਉੱਥੇ ਲਗਾਤਾਰ ਹੁਣ ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੰਸਟਾਗ੍ਰਾਮ ਦੇ ਉੱਤੇ ਵਲਗਰ ਕੰਟੈਂਟ ਪਾਉਣ ਵਾਲੀ ਇੱਕ ਲੜਕੀ ਦਾ ਵਿਰੋਧ ਕੀਤਾ ਤੇ ਨਾਲ ਹੀ ਲੋਕਾਂ ਦੀ ਭੀੜ ਦੇ ਵੱਲੋਂ ਉਸ ਦਾ ਕੁਟਾਪਾ ਵੀ ਕੀਤਾ ਗਿਆ। ਦੱਸ ਦਈਏ ਕਿ ਚੱਪਲਾਂ ਦੇ ਨਾਲ ਜਿਹੜਾ ਕਿ ਕੁਟਾਪਾ ਕੀਤਾ ਗਿਆ, ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਮਨੀਸ਼ਾ ਡਾਂਸਰ ਜੋ ਕਿ ਲੋਕਾਂ ਦੇ ਧੱਕੇ ਚੜ੍ਹ ਗਈ ਹੈ, ਦੱਸਿਆ ਜਾ ਰਿਹਾ ਕਿ ਇਸ ਦੇ ਵੀ ਬਹੁਤ ਫਾਲੋਅਰਸ ਨੇ ਅਤੇ ਇਸ ਦੇ ਵੱਲੋਂ ਵੀ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਗਲਤ ਕੰਟੈਂਟ ਜਿਹੜਾ ਕਿ ਪਾਇਆ ਜਾਂਦਾ ਸੀ। ਗਲਤ ਤਰੀਕੇ ਦਾ ਕੰਟੈਂਟ ਪਾਉਣ ਕਰਕੇ ਇਹ ਵੀ ਚਰਚਾ ਦੇ ਵਿੱਚ ਆਈ, ਕਿਉਂਕਿ ਭਾਬੀ ਕਮਲ ਕੌਰ ਦਾ ਕਤਲ ਵੀ ਇਸੇ ਗੱਲ ਨੂੰ ਲੈ ਕੇ ਕੀਤਾ ਗਿਆ ਕਿ ਉਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਗਲਤ ਕੰਟੈਂਟ ਜਿਹੜਾ ਕਿ ਪਾਇਆ ਜਾਂਦਾ ਸੀ ਤੇ ਵਾਰ-ਵਾਰ ਉਸ ਨੂੰ ਸਮਝਾਇਆ ਗਿਆ, ਪਰ ਇਸ ਦੇ ਬਾਵਜੂਦ ਵੀ ਉਸ ਨੇ ਗਲਤ ਕੰਟੈਂਟ ਪਾਉਣਾ ਬੰਦ ਨਹੀਂ ਕੀਤਾ, ਜਿਸ ਤੋਂ ਬਾਅਦ ਹੁਣ ਦੇਖਿਆ ਜਾ ਰਿਹਾ ਕਿ ਉਸ ਦਾ ਕਤਲ ਹੋਇਆ ਤਾਂ ਹੁਣ ਲੋਕ ਆਪ ਮੁਹਾਰੇ ਅਜਿਹੀਆਂ ਗਲਤ ਕੰਟੈਂਟ ਪਾਉਣ ਵਾਲੀਆਂ ਲੜਕੀਆਂ ਦਾ ਕੁਟਾਪਾ ਕੀਤਾ ਜਾ ਰਿਹਾ। ਦੱਸ ਦਈਏ ਕਿ ਮਨੀਸ਼ਾ ਡਾਂਸਰ ਜਿਹੜੀ ਕਿ ਕਾਫੀ ਮਸ਼ਹੂਰ ਆ ਸੋਸ਼ਲ ਮੀਡੀਆ ਦੇ ਉੱਤੇ ਅਤੇ ਹਮੇਸ਼ਾ ਹੀ ਇਸ ਦੇ ਵੱਲੋਂ ਵਲਗਰ ਜਿਹੜਾ ਕਿ ਡਾਂਸ ਕੀਤਾ ਜਾਂਦਾ ਸੀ ਗਾਣਿਆਂ ਦੇ ਉੱਤੇ ਤੇ ਫਿਰ ਰੀਲਾਂ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਜਾਂਦੀਆਂ ਸੀ। ਇੱਥੋਂ ਤੱਕ ਕਿ ਉਸਦੇ ਕੱਪੜੇ ਵੀ ਜਿਹੜੇ ਕਿ ਕਾਫੀ ਜਿਹੜੇ ਕਿ ਗਲਤ ਢੰਗ ਨਾਲ ਪਾਏ ਜਾਂਦੇ ਸੀ, ਜਿਹਦੇ ਚੱਲਦੇ ਉਸ ਦਾ ਜੀ ਕੰਟੈਂਟ ਜਿਹੜਾ ਕਿ ਵਲਗਰ ਸੀ ਤੇ ਇਸ ਨੂੰ ਦੇਖਦੇ ਹੋਏ ਜਦੋਂ ਉਹ ਆਪਣੀ ਸਹੇਲੀ ਦੇ ਨਾਲ ਜਾ ਰਹੀ ਸੀ ਤਾਂ ਭੀੜ ਨੇ ਉਹਨਾਂ ਨੂੰ ਕਾਬੂ ਕੀਤਾ ਤੇ ਉਸ ਤੋਂ ਬਾਅਦ ਉਸ ਦੀ ਛਿੱਤਰ ਪਰੇਡ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਭੱਜ ਕੇ ਇਹ ਆਪਣੀ ਜਾਨ ਬਚਾਉਂਦੀ ਨਜ਼ਰ ਆਈ ਤੇ ਨਾਲ ਹੀ ਇਸ ਦੀ ਇੱਕ ਸਹੇਲੀ ਵੀ ਸੀ, ਜੋ ਕਿ ਦੋਨੋਂ ਇਸ ਭੀੜ ਦੇ ਧੱਕੇ ਚੜ੍ਹ ਗਈਆਂ। ਤਾਂ ਇਸ ਦੌਰਾਨ ਉਸ ਦੀ ਸਹੇਲੀ ਨੂੰ ਵੀ ਜਿਹੜੀ ਕਿ ਸੱਟਾਂ ਲੱਗੀਆਂ। ਉਸ ਤੋਂ ਬਾਅਦ ਸੱਟਾਂ ਲੱਗਣ ਤੋਂ ਬਾਅਦ ਇੱਕ ਵੀਡੀਓ ਪਾਈ ਗਈ ਕਿ ਕਿਸ ਤਰੀਕੇ ਦੇ ਨਾਲ ਭੀੜ ਨੇ ਜਿਹੜਾ ਹਮਲਾ ਕੀਤਾ। ਹਾਲਾਂਕਿ ਪੁਲਿਸ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਭੀੜ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਬਾਵਜੂਦ ਵੀ ਦੇਖਿਆ ਗਿਆ ਕਿ ਮਨੀਸ਼ਾ ਡਾਂਸਰ ਜਿਹੜੀ ਹਮੇਸ਼ਾ ਠੁਮਕੇ ਲਾ ਕੇ ਵੀਡੀਓ ਪਾਉਂਦੀ ਸੀ ਤੇ ਗਲਤ ਕੰਟੈਂਟ ਪਾਉਂਦੀ ਸੀ ਤੇ ਫਿਰ ਇਸ ਨੂੰ ਭੱਜਦੇ ਨੂੰ ਰਾਹ ਨਾ ਲੱਭਿਆ ਜਦੋਂ ਭੀੜ ਨੇ ਇਸ ਨੂੰ ਕਾਬੂ ਕਰ ਲਿਆ ਤੇ ਉਸ ਤੋਂ ਬਾਅਦ ਇਸ ਦੇ ਉੱਤੇ ਚੱਪਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਇਸ ਤੋਂ ਇਲਾਵਾ ਇਹਦੇ ਥੱਪੜ ਮਾਰਨੇ ਵੀ ਜਿਹੜੇ ਕਿ ਸ਼ੁਰੂ ਕੀਤੇ, ਜਿਸ ਤੋਂ ਬਾਅਦ ਇਸ ਦੀ ਵੀਡੀਓ ਨੈਟ ਦੇ ਉੱਤੇ ਅੱਗ ਵਾਂਗ ਵਾਇਰਲ ਹੋਈ ਤੇ ਨੈਟ ਤੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਇਸ ਵੀਡੀਓ ਦੇ ਉੱਤੇ ਜਿਹੜੇ ਕਿ ਕੀਤੇ ਜਾ ਰਹੇ ਨੇ। ਤਾਂ ਦੇਖਿਆ ਜਾ ਸਕਦਾ ਹੈ ਕਿ ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਹੁਣ ਲਗਾਤਾਰ ਜਿਹੜੀਆਂ ਹੋਰ ਇੰਸਟਾਗ੍ਰਾਮ ਕੁਈਨਜ਼ ਨੇ, ਉਹਨਾਂ ਦੇ ਮਨਾਂ ਦੇ ਵਿੱਚ ਖੌਅ ਪੈਦਾ ਹੋ ਗਿਆ ਤੇ ਹੁਣ ਜਿੱਥੇ ਉਹਨਾਂ ਦੇ ਕੰਟੈਂਟ ਨੂੰ ਲੈ ਕੇ ਉਹਨਾਂ ਨੂੰ ਚੇਤਾਵਨੀ ਦਿੱਤੀਆਂ ਜਾ ਰਹੀਆਂ, ਧਮਕੀਆਂ ਦਿੱਤੀਆਂ ਜਾ ਰਹੀਆਂ, ਦੂਜੇ ਪਾਸੇ ਉਹਨਾਂ ਦੇ ਵੱਲੋਂ ਹੁਣ ਸਿਕਿਉਰਿਟੀ ਦੀ ਮੰਗ ਕੀਤੀ ਜਾ ਰਹੀ ਹੈ। ਦੀਪਿਕਾ ਲੂਥਰਾ ਨੂੰ ਜਿਹੜੀ ਕਿ ਸਿਕਿਉਰਿਟੀ ਦੇ ਦਿੱਤੀ ਗਈ ਹੈ। ਦੂਜੇ ਪਾਸੇ ਪ੍ਰੀਤ ਜੱਟੀ ਵੀ ਮੰਗ ਕਰ ਰਹੀ ਹੈ ਕਿ ਉਸ ਨੂੰ ਵੀ ਜਾਨ ਦਾ ਖਤਰਾ ਤੇ ਉਸਦਾ 5-6 ਮਹੀਨਿਆਂ ਦਾ ਬੱਚਾ। ਤੇ ਇਸ ਤਰੀਕੇ ਦੇ ਨਾਲ ਜਿਹੜਾ ਕਿ ਹੁਣ ਇਹਨਾਂ ਕੁੜੀਆਂ ਦੇ ਵਿੱਚ ਜਿਹੜਾ ਕਿ ਖੌਅ ਪੈਦਾ ਹੋ ਗਿਆ। ਦੂਜੇ ਪਾਸੇ ਹੁਣ ਲੋਕਾਂ ਦੇ ਵੱਲੋਂ ਇਹਨਾਂ ਦੀ ਛਿੱਤਰ ਪਰੇਡ ਜਿਹੜੀ ਕਿ ਕੀਤੀ ਜਾ ਰਹੀ ਹੈ। ਵੀਡੀਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਵੀ ਕਮਲ ਕੌਰ ਦੇ ਕਤਲ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਜਿੱਥੇ ਅਨੇਕਾਂ ਵੀਡੀਓਜ਼ ਪਾਈਆਂ ਜਾ ਰਹੀਆਂ ਨੇ, ਉੱਥੇ ਹੀ ਲਗਾਤਾਰ ਦੇਖਿਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਦੇ ਵੱਲੋਂ ਇਹ ਲਹਿਰ ਚਲਾ ਦਿੱਤੀ ਗਈ ਹੈ। ਇਹ ਸਾਡਾ ਨਹੀਂ ਕਹਿਣਾ, ਇਹ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਇੱਕ ਲਹਿਰ ਚਲਾ ਦਿੱਤੀ, ਜਿਸ ਤੋਂ ਬਾਅਦ ਹੁਣ ਇੰਸਟਾਗ੍ਰਾਮ ਕੁਈਨਜ਼ ਨੂੰ ਜਿੱਥੇ ਖੌਫ ਪੈਦਾ ਹੋ ਰਿਹਾ, ਉੱਥੇ ਲਗਾਤਾਰ ਹੁਣ ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੰਸਟਾਗ੍ਰਾਮ ਦੇ ਉੱਤੇ ਵਲਗਰ ਕੰਟੈਂਟ ਪਾਉਣ ਵਾਲੀ ਇੱਕ ਲੜਕੀ ਦਾ ਵਿਰੋਧ ਕੀਤਾ ਤੇ ਨਾਲ ਹੀ ਲੋਕਾਂ ਦੀ ਭੀੜ ਦੇ ਵੱਲੋਂ ਉਸ ਦਾ ਕੁਟਾਪਾ ਵੀ ਕੀਤਾ ਗਿਆ। ਦੱਸ ਦਈਏ ਕਿ ਚੱਪਲਾਂ ਦੇ ਨਾਲ।